ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, I hope ਤੁਸੀਂ ਸਾਰੇ ਠੀਕ ਹੋਵੋਗੇ। ਤੇ ਸਾਡੇ ਚੈਨਲ ਤੇ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ। ਤੇ ਇੱਦਾਂ ਅੱਜ ਮੇਰੇ ਨਾਲ ਹੈਗੇ ਮੇਰੇ ਦੋਵੇਂ ਭਾਂਜੇ। ਉਹ ਤੂੰ ਤਾਂ ਮੂੰਹ ਸੋਹਣਾ ਇੱਧਰ
ਭਾਂਜਾ ਨਹੀਂ, ਇਹ ਮਾਮਾ ਮੇਰੇ।
ਹੈ।
ਇਹ ਮਾਮਾ ਹੈ ਮੇਰਾ।
ਆ ਮਾਮਾ ਤੇਰਾ?
ਭਾਂਜਾ ਏ, ਭਾਂਜਾ ਏ।
ਇਹ ਫਿਰ ਮੈਨੂੰ ਮਾਮਾ ਕਦੋਂ ਆਂਦਾ
ਓਏ ਭਾਂਜਾ ਏ,
ਇਹ ਭਰਾ ਤੇਰਾ।
ਹੈ?
ਇਹ ਭਰਾ ਹੈ ਤੇਰਾ ਭਰਾ।
ਭਾਂਜਾ ਏ, ਭਾਂਜਾ ਏ।
ਅੱਛਾ, ਭਰਾ ਤੇਰਾ।
ਇਹ ਭਾਂਜਾ ਵਾ।
ਤੇਰਾ ਭਰਾ ਹੈ, ਮੇਰਾ ਮਾਮਾ ਹੈ।
ਇਹ ਮੈਨੂੰ ਮਾਮਾ ਕਦੋਂ ਆਂਦਾ ਫਿਰ?
ਨਹੀਂ ਨਹੀਂ, ਇਹ ਮੈਂ ਮਾਮਾ ਹੀ ਕਹਿਣਾ ਵਾ, ਅਸੀਂ ਦੋਵੇਂ ਭਰਾ ਵਾਂ ਛੋਟੇ।
ਚੱਲ ਠੀਕ ਹੈ, ਚੱਲ ਠੀਕ ਹੈ।
ਮੈਂ ਛੋਟਾ ਭਰਾ ਵਾਂ।
ਤੇ ਅਸੀਂ ਚੱਲੇ ਆ ਮੇਲਾ ਵੇਖਣ ਅੱਜ ਹਨਾ। ਮੈਂ ਆਇਆ ਇੱਥੇ ਭੈਣ ਕੋਲੇ ਮੇਲਾ ਦੇਖਣ ਆਏ ਆ ਤੇ ਮੇਲਾ ਦਾ ਵਲੌਗ ਤੁਹਾਨੂੰ ਦਿਖਾਉਣੇ ਆ, ਬਹੁਤ ਵਧੀਆ ਇੰਜੋਏ ਕਰਾਂਗੇ, ਫੁੱਲ ਇੰਜੋਏ ਕਰਾਂਗੇ ਆਪਾਂ, ਮਸਤੀ ਕਰਾਂਗੇ ਤੇ ਵਲੌਗ ਪੂਰਾ ਦੇਖੋ, ਬਹੁਤ ਆਨੰਦ ਆਉਣਾ ਇਸ ਵਲੌਗ 'ਚ। ਤੇ ਬਾਕੀ ਤੁਹਾਨੂੰ ਨਵੀਆਂ ਨਵੀਆਂ ਚੀਜ਼ਾਂ ਆਪਾਂ ਦਿਖਾਉਂਦੇ ਰਵਾਂਗੇ। ਹਾਂਜੀ ਦੋਸਤੋ, ਆਪਾਂ ਪਹੁੰਚ ਚੁੱਕੇ ਆ ਮੇਲੇ 'ਚ ਤੇ ਮੇਲਾ ਵਧੀਆ ਭਰਿਆ ਹੋਇਆ। ਤੇ ਇੱਧਰ ਦਿਖਾਉਣਾ ਤੁਹਾਨੂੰ ਮੇਲਾ, ਕਿੱਧਰੋਂ ਦਿਖਾਵਾਂ? ਇੱਧਰ
ਹਾਂ, ਛੇ ਸੌ ਛਿਆਨਵੇਂ।
ਇੱਧਰ ਮੇਲਾ ਤੁਹਾਨੂੰ ਦਿਖਾਉਣੇ ਆ, ਦੇਖੋ। ਚੱਲ ਆ ਕਰਨ ਓਏ,
ਮੱਤੀ ਦੇ ਤਿੰਨ ਸੌ ਤੇਤੀ ਤੇ ਤਿੰਨ ਸੌ ਤੇਤੀ ਛੇ।
ਚਲੋ ਆਜੋ, ਆਇਆ। ਤੇ ਆਪਾਂ ਅੱਜ ਪਹਿਲਾਂ ਮੱਥਾ ਟੇਕ ਲੈਨੇ ਆ, ਬਾਕੀ ਫਿਰ ਆਪਾਂ ਝੂਟੇ ਝਾਟੇ ਬਾਅਦ ਚ ਲੈਨੇ ਆ ਨਾ। ਬਾਕੀ ਵਲੌਗ ਬਾਕੀ ਦਾ ਵਲੌਗ ਤੁਹਾਨੂੰ ਬਾਅਦ ਚ ਦਿਖਾਉਣੇ ਆ। ਰੁਕ ਕੇ ਮੱਥਾ ਟੇਕ ਲਈਏ। ਉਹ ਆਇਆ, ਤੂੰ ਇੱਥੇ ਖੜ ਗਿਆ। ਆਇਆ ਆਇਆ, ਪਹਿਲਾਂ ਆਪਾਂ ਘੁੰਮ ਫਿਰ ਲੈਨੇ ਆ।
ਮਾਮਾ ਲਾਈਵ ਹੋ ਜਾਗੇ ਰਹਿਣ ਦਾ।
ਹੈਂ ਲਾਈਵ ਆਏ ਤੇ ਮੇਰਾ ਸੁਪਨਾ ਹੀ ਆ, ਆਪਦਾ ਸੁਪਨਾ ਪੂਰਾ ਕਰਨਾ। ਮੇਰਾ ਸੁਪਨਾ ਸੁਪਨਾ ਮਿੱਕੀ ਮਾਊਸ ਦੇ ਝੂਟਾ ਲੈਣ ਦਾ, ਤੇ ਅੱਜ ਆਪਾਂ ਸੁਪਨਾ ਪੂਰਾ ਕਰਨਾ। ਚੱਲ ਕੀ ਲੈਣਾ ਹੁਣ? ਮੇਲਾ ਆਪਾਂ ਇੱਧਰ ਘੁੰਮਦੇ ਪਏ ਆ ਹਨਾ, ਮਨਿਆਰੀਆਂ ਚ ਆ ਗਏ ਆਪਾਂ ਇੱਧਰ। ਗਰਮੀ ਬੜੀ ਆ ਨਾ, ਧੁੱਪ, ਤਿੰਨ ਵੱਜ ਚੁੱਕੇ ਨੇ ਤੇ ਠੰਡੇ ਵੇਲੇ ਵੀਡੀਓ ਵਧੀਆ ਸ਼ੂਟ ਕਰਾਂਗੇ ਆਪਾਂ ਨਾ, ਤੇ ਠੰਡੇ ਵੇਲੇ ਵਧੀਆ ਵੀਡੀਓ ਬਣੂਗੀ ਨਾ, ਗਰਮੀ ਵੀ ਘੱਟ ਹੋਊਗੀ। ਹੁਣ ਗਰਮੀ ਬਹੁਤ ਜ਼ਿਆਦਾ। ਓ ਲੈ ਲੈ, ਕੀ ਹਾਲ ਹੈ? ਹੋਰ ਬਾਪੂ ਠੀਕ ਹੋ? ਲੈ, ਵਧੀਆ ਵਧੀਆ, ਠੀਕ ਠਾਕ। ਤੂੰ ਸੁਣਾ ਆਪਣੇ ਕਹਿੰਦੇ ਤਾਂ ਮੈਨੂੰ ਪਤਾ ਨੀ ਤੁਸੀਂ ਪਹੁੰਚਿਆ ਇੱਥੇ। ਠੀਕ ਆ, ਮੇਰਾ ਕਲਾਸਮੇਟ ਨਹੀਂ ਮਿਲ ਗਿਆ ਪਿੰਡ ਤੋਂ ਹੀ, ਮੈਂ ਦੇਖਿਆ ਨੀ, ਧਿਆਨ ਨਹੀਂ ਕੀਤਾ ਨਾ। ਤੇ ਬਹੁਤ ਵਧੀਆ ਮੈਨੂੰ ਲੱਗਿਆ। ਤੇ ਬਾਕੀ ਤੁਹਾਨੂੰ ਹੋਰ ਵੀ ਚੀਜ਼ਾਂ ਘੈਂਟ ਘੈਂਟ ਵਿਖਾਵਾਂ ਵਲੌਗ ਚ ਨਾ। ਐਕਸ਼ਨ ਹੁਣ ਘੈਂਟ ਘੈਂਟ ਆਪਾਂ ਲੈ ਲਿਆ ਵਲੌਗਿੰਗ ਚ ਥੋੜਾ ਜਿਹਾ ਹੋਰ ਮਸਤੀ ਆਇਆ।
ਮੋਏ ਮੋਏ।
ਹਾਏ। ਹਾਂਜੀ, ਨਹੀਂ ਡਰਦੇ, ਨਹੀਂ ਡਰਦੇ। ਹਾਂ, ਠੀਕ ਆ ਆ ਗੁੱਡ ਬੱਚਾ, ਬਾਏ। ਹਾਂਜੀ ਦੋਸਤੋ, ਆਪਾਂ ਲੈਣ ਲੱਗੇ ਆ ਪੰਘੂੜੇ ਤੇ ਝੂਟੇ। ਮੇਲੇ ਜਾ ਚੁੱਕੇ ਆ। ਹੈ ਕਿਸ਼ਤੀ ਤੇ ਲੈਣਾ? ਡਰਦੇ ਨੇ, ਮੈਨੂੰ ਡਰ ਬਹੁਤ ਲੱਗਦਾ ਕਿਸ਼ਤੀ ਦਾ। ਆਪਾਂ ਚੰਡੋਲ ਤੇ ਲੈਨੇ ਆ, ਚੰਡੋਲ ਤੇ ਲੈਨੇ ਆਪਾਂ। Ma'am, one selfie please, one selfie, one selfie. ਇਹ ਅਨੁਪਮਾ ਮੈਂ ਤੇ ਦੇਖੀ ਹੋਈ ਸਾਊਥ ਮੂਵੀ ਹੈ ਨਾ ਅਨੁਪਮਾ ਕੁੜੀ, ਉਹਦੇ ਵਰਗੀ ਸੇਮ ਜਮਾ ਵੇਲਾ ਮੇਰੇ ਭਾਜੀ, ਸੇਮ ਕਾਪੀ ਉਹਦੀ ਹੈ ਨਾ, ਤਾਂ ਮੈਂ ਅਨੁਪਮਾ ਮੈਮ ਕਹਿਣਾ। Ma'am selfie. ਤੇ ਆਈ ਚੱਲੇ ਆ ਕਿਸੇ ਝੂਟਾ ਲੈ, ਤੁਹਾਨੂੰ ਦਿਖਾਉਣੇ ਆ ਹੈਂ। ਤੇ ਇਧਰ ਸਾਰੇ ਹੈਗੇ। ਉਹ ਅੱਜ ਮੇਰਾ ਮੇਰਾ ਸੁਪਨਾ ਅੱਜ ਝੂਟਾ ਲੈਣ ਦਾ।
ਮੈਂ ਮੈਂ ਜਾਣਾ ਬਲੌਗ ਬਣਾਉਣਾ।
ਹੈਂ, ਮੈਂ ਆਪਾਂ ਲੈਣੇ ਝੂਟੇ।
ਬਲੌਗ ਹੁਣ ਬਣੂਗਾ। ਮੈਂ ਜਾਣਾ ਵੀਹ ਰੁਪਏ ਲੈ ਕੇ ਤੇ ਤੂੰ ਬਲੌਗ ਬਣਾ, ਵੇਖੀ ਦੇ।
ਆਇਆ ਆਇਆ ਆਇਆ। ਮੈਂ ਕਿਸੇ ਚੜ ਕੇ ਇਹਨਾਂ ਦੇ ਆਖੇ ਚੜਿਆ, ਇਹਨਾਂ ਦੇ ਆਖੇ ਜੇ ਮੈਨੂੰ ਕੋਈ ਹੋ ਗਿਆ ਤੁਸੀਂ ਜ਼ਿੰਮੇਵਾਰ ਜੇ, ਠੀਕ ਆ? ਇੱਥੇ ਆਏ, ਇੱਥੇ। ਹਾਂਜੀ ਦੋਸਤੋ, ਆਪਾਂ ਹੁਣ ਮੇਲਾ ਘੁੰਮ ਲਿਆ ਤੇ ਕੁਝ ਆਪਾਂ ਘੁੰਮ ਰਹੇ ਆ।
ਹੁਣ ਜਿਵੇਂ ਜਿਵੇਂ ਮੇਲੇ ਦੀ ਸਮਾਪਤੀ ਹੁੰਦੀ ਹੈ, ਅਸੀਂ ਮੇਲੇ ਤੋਂ ਘਰੇ ਜਾਂਦੇ ਹੋਏ
ਤੇ ਬਾਕੀ ਤੁਸੀਂ ਦੱਸਿਓ ਤੁਹਾਨੂੰ ਵਲੌਗ ਕਿੱਦਾਂ ਲੱਗਾ। ਤੇ ਆਪਾਂ ਰਿਐਕਸ਼ਨ ਲਏ ਬਹੁਤ ਘੈਂਟ ਘੈਂਟ ਹਨਾ, ਸ਼ਾਰਟ ਵੀਡੀਓ ਅਪਲੋਡ ਕਰਾਂਗੇ ਆਪਾਂ। ਤੇ ਬਾਕੀ ਆਪਾਂ ਮੇਲਾ ਘੁੰਮਿਆ, ਥੋੜਾ ਬਹੁਤ ਤੁਹਾਨੂੰ ਦਿਖਾ ਦਿੰਨੇ ਆ। ਤੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ ਵਲੌਗ ਤੁਹਾਨੂੰ ਕਿੱਦਾਂ ਲੱਗਾ, ਠੀਕ ਆ? ਤੇ ਹਾਂਜੀ, ਆ ਟਿੱਕੀਆਂ ਖਵਾਵਾਂ ਤੈਨੂੰ।
ਟਿੱਕੀਆਂ ਟੁੱਕੀਆਂ ਵਾਲੀ ਸਾਈਡ ਚੱਲ ਗਏ ਆਪਾਂ।
ਹਾਂਜੀ, ਹੁਣ ਖਾਣ ਦਾ ਪ੍ਰਬੰਧ ਹੋ ਚੁੱਕਿਆ ਇਹਨਾਂ ਦਾ।
ਹਾਂਜੀ। ਮਾਮਾ ਜੀ ਨੇ
ਬਣਾ ਬਣਾ ਵੀਡੀਓ, ਭੱਜ ਭੱਜ ਕੁੜੀਆਂ ਦੇ ਪਿੱਛੇ।
ਥੱਕ ਗਏ ਆ।
ਹੁਣ ਵੇ ਥੱਕ ਗਿਆ ਮੁੰਡਾ, ਆਹ ਮੁੰਡਾ ਥੱਕ ਗਿਆ ਵੇਖੋ ਭੱਜ ਭੱਜ ਕੁੜੀਆਂ ਦੇ ਪਿੱਛੇ।
ਹੁਣ ਅਸੀਂ ਖਾਣ ਲੱਗੇ ਆ, ਜੋ ਕਿ ਪੰਜ ਤਿੰਨ ਵਾਰੀ ਅਸੀਂ ਕਿਸ਼ਤੀ ਤੇ ਝੂਟੇ ਲੈ ਚੁੱਕੇ ਆ।
ਇਹ ਆਹ ਵਾਲਾ ਗੇੜੇ ਮਾਰ ਲਏ, ਗੇੜੇ ਮਾਰ ਲਏ, ਗੇੜੇ।
ਤਿੰਨ ਚਾਰ ਵਾਰੀ ਕਿਸ਼ਤੀ ਤੇ ਝੂਟੇ ਲੈ ਸਕੇ ਆ। ਗੇੜੇ ਦੱਸ ਕਿੰਨੇ ਮਾਰੇ ਜੀ?
ਉਹ ਹੁਣ ਇਹ ਭੱਜ ਗਿਆ। ਤੇਰੇ ਕੁੜੀ ਦਾ ਨਾਂ ਦੱਸ ਦੇ।
ਉਹ ਮੈਂ ਹੁਣੇ ਗਿਆ ਸੀ ਚੰਡੋਲ ਵੇਖਣ।
ਹੈ ਆਸ਼ੂ?
ਆਸ਼ੂ, ਆਸ਼ੂ।
ਹਾਏ ਓਏ, ਆ ਮੁੰਡੇ ਨੇ ਫੁੱਲ ਆਸ਼ਕੀ ਕੀਤੀ, ਫੁੱਲ। ਇਹ ਬੰਦਾ ਹੋਰ ਕੋਈ ਕੰਮ ਨਹੀਂ ਕੀਤਾ ਇਸ ਬੰਦੇ ਨੇ, ਸਿਰਫ ਆਸ਼ਕੀ। ਹੁਣ ਭੁੱਖ ਲੱਗ ਗਈ, ਵੇਖ ਲਓ। ਅਸੀਂ ਵੀਡੀਓ ਬਣਾਉਂਦੇ ਰਹੇ ਤੇ ਬਸ ਕੁੜੀਆਂ ਮਗਰ।
ਸਾਰੇ ਮੇਲੇ 'ਚ ਨਹੀਂ ਸਾਨੂੰ ਲੱਭਾ।
ਹਾਂ, ਇਹ ਨਹੀਂ ਲੱਭਾ ਸਾਨੂੰ। ਹਾਂਜੀ ਦੋਸਤੋ, ਮਿਲਦੇ ਆ ਫਿਰ ਛੋਟੇ ਜਿਹੇ ਬ੍ਰੇਕ ਤੋਂ ਬਾਅਦ।